ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਨਾਮ ਜਿਹੜਾ ਉਹ ਗੁਰਬਖਸ਼ੀ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ। ਉਸ ਤੋਂ ਬਾਅਦ ਪੰਜਾਬ, ਫਿਰ ਇੰਡੀਆ। ਜਿਹੜੀਆਂ ਭੈਣਾਂ ਬਾਹਰਲੀ ਕੰਟਰੀ ਵਿੱਚ ਬੈਠ ਕੇ ਵੇਖਦੀਆਂ, ਉਹਨਾਂ ਦੇ ਬਹੁਤ ਬਹੁਤ ਧੰਨਵਾਦ। ਵੇਖਦੀਆਂ ਵੀ ਤੇ ਅੱਗੇ ਸਿੱਖਦੀਆਂ ਵੀ ਆ, ਠੀਕ ਆ। ਤੇ ਉਹ ਭੈਣ ਬਣ ਕੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਰੀਆਂ ਭੈਣਾਂ ਨੂੰ ਇਹ ਚੀਜ਼ ਦਾ ਪਤਾ ਲੱਗ ਸਕੇ, ਹਨਾ। ਤੇ ਬਾਕੀ ਜੇ ਕੋਈ ਸਮੱਸਿਆ ਹੁੰਦੀ ਆ, ਉਹ ਵੀ ਮੈਨੂੰ WhatsApp ਤੇ, YouTube ਵਾਲੇ ਚੈਨਲ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਆਹ ਚੀਜ਼ ਦੀ ਦਿੱਕਤ ਆਉਂਦੀ ਹੈ ਬਈ, ਵੀ ਆਪਾਂ ਕਿਵੇਂ ਦੂਰ ਕਰਨੀ ਆ। ਕੈਨੇਡਾ ਵਾਲੀਆਂ ਭੈਣਾਂ ਵਾਸਤੇ ਇਹ ਓਪਰਚੁਨਿਟੀ ਆ ਵੀ ਉੱਥੇ ਮੇਰੀ ਭੈਣ ਹੈਗੀ ਆ, ਲੇਡੀਜ਼ ਸੂਟਾਂ ਦਾ ਕੰਮ ਕਰਦੇ ਆ ਉਹ। ਜੇ ਕਿਸੇ ਭੈਣ ਨੇ ਐਡਰੈਸ ਲੈਣਾ ਤਾਂ ਉਹ ਮੈਥੋਂ ਐਡਰੈਸ ਲੈ ਕੇ ਤੁਸੀਂ ਲੇਡੀਜ਼ ਸੂਟਾਂ ਦਾ ਇੰਨੀ ਦੂਰ ਫੜਾਉਣ ਨਾਲੋਂ ਉੱਥੋਂ ਹੀ ਕੰਮ ਕਰਵਾ ਸਕਦੇ ਹੋ। ਬਾਕੀ ਜੇ ਕਿਸੇ ਨੇ ਕੁੜਤੇ ਪਜਾਮੇ ਵਗੈਰਾ ਬਣਵਾਉਣੇ ਆ, ਉਹ ਮੇਰੇ ਤੋਂ ਇੱਥੇ ਇੰਡੀਆ ਦੇ ਵਿੱਚ ਨਾਪ WhatsApp ਕਰਕੇ ਬਣਵਾ ਸਕਦੇ ਹੋ। ਤੇ ਇੰਡੀਆ ਜਾਂ ਪੰਜਾਬ ਕਿਸੇ ਵੀ ਕੋਨੇ ਦੇ ਵਿੱਚ ਕੱਪੜੇ ਜੇ ਭੇਜਣੇ ਆ, ਹਨਾ, ਬਣਾ ਕੇ ਇੱਥੋਂ ਕੱਪੜਾ ਲੈ ਕੇ, ਤੇ ਉਹ ਵੀ ਆਪਣੇ ਕੋਲੇ ਭੇਜਣ ਦਾ ਪੂਰਾ ਪ੍ਰਬੰਧ ਆ। ਪਹਿਲਾਂ WhatsApp ਤੇ ਰੰਗ ਮੰਗਵਾ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਕੱਪੜੇ ਸਿਲੈਕਟ ਕਰਕੇ ਮੈਨੂੰ ਦੱਸ ਦਿਆ ਕਰੋ ਵੀ ਕੀ ਰੇਟ ਹੈ ਇਹਦਾ, ਆਪਾਂ ਉਵੇਂ ਉਵੇਂ ਤੁਹਾਨੂੰ ਬਣਾ ਦਾਂਗੇ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਉਹ ਲੇਡੀ ਸੂਟ ਦਾ। ਰਾਤ ਮੈਂ ਇਹਦੇ ਨਾਪ ਦੀ ਪੂਰੀ ਫੁੱਲ ਵੀਡੀਓ ਪਾਤੀ ਸੀ, ਠੀਕ ਆ। ਜੇ ਨਾ ਪਤਾ ਲੱਗਿਆ ਤਾਂ ਮੇਰੇ ਤੋਂ ਦੁਬਾਰੇ ਉਹ ਵੀਡੀਓ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਨੂੰ ਕਮੈਂਟ ਵਗੈਰਾ ਨਹੀਂ ਕਰਨਾ ਆਉਂਦਾ, ਬੱਚਿਆਂ ਨੂੰ ਕਹਿ ਕੇ ਨਾ WhatsApp ਤੇ ਨੰਬਰ ਨੂੰ ਐਡ ਕਰਵਾ ਲਓ ਤਾਂ ਕਿ ਤੁਹਾਡੇ ਕੋਲ ਹਰ ਇੱਕ ਵੀਡੀਓ ਆਵੇ, ਕੋਈ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ। ਆਓ ਪਹਿਲਾਂ ਆਪਾਂ ਕੱਪੜਾ ਬਣਾਇਆ ਕਿੰਨਾ ਇਸ ਭੈਣ ਦਾ ਕੱਪੜਾ ਹੈਗਾ ਆਪਣੇ ਕੋਲ ਢਾਈ ਮੀਟਰ। ਆ ਦੇਖੋ, ਇੱਕ ਸੌ ਪੱਚੀ ਦੀ ਨਾ ਢਾਈ ਮੀਟਰ ਹੋ ਜਾਂਦਾ ਹੈਗਾ, ਇੱਥੇ ਸੌ ਤੇ ਦੋ ਮੀਟਰ ਹੋ ਜਾਂਦਾ। ਇਹ ਚੀਜ਼ ਦਾ ਧਿਆਨ ਰੱਖਣਾ ਹੈ। ਸੌ ਤੇ ਉਨਤਾਲੀ ਇੰਚ ਤੇ ਮੀਟਰ ਹੁੰਦਾ, ਇੱਕ ਸੌ ਪੱਚੀ ਤੇ ਸਵਾ ਮੀਟਰ ਹੁੰਦਾ, ਸਵਾ ਮੀਟਰ ਤੇ ਸਵਾ ਮੀਟਰ ਢਾਈ ਮੀਟਰ ਹੋ ਜਾਂਦਾ। ਆਹ ਇਹਦਾ ਅਗਲਾ ਪਾਸਾ ਹੈਗਾ। ਸੈਂਟਰ ਜ਼ਰੂਰ ਕਰਨਾ। ਇੱਕ ਦਿਨ ਇੱਕ ਭੈਣ ਤੋਂ ਗਲਤੀ ਹੋ ਗਈ ਸੀਗੀ, ਉਹਨਾਂ ਨੇ ਦੇਖਿਆ ਨਹੀਂ ਵੀ ਇਹਦੇ ਵਿੱਚ ਆਹ ਚੀਜ਼ ਆ, ਹਨਾ। ਆ ਦੇਖੋ, ਜੇ ਆਪਾਂ ਇਹਦਾ ਸੈਂਟਰ ਨਹੀਂ ਕਰਾਂਗੇ ਫਿਰ ਆਪਣੇ ਤੋਂ ਗਲਤੀ ਹੋ ਜੂਗੀ। ਸੂਈ ਵਗੈਰਾ ਲਾ ਲਿਆ ਕਰੋ ਜਾਂ ਸਟੈਪਲ ਕਰ ਲਿਆ ਕਰੋ ਇਹਨੂੰ ਜਦੋਂ ਆਪਾਂ ਸੈਂਟਰ ਕਰਨਾ ਨਾ। ਪੁੱਠਾ ਕਰਕੇ ਆਪਾਂ ਸੂਟ ਕੱਟਣਾ ਸਾਰਾ। ਲਾਈਟ ਬੰਦ ਆ ਹੁਣ ਸਵੇਰੇ ਸਵੇਰੇ ਅੱਜ, ਹਨਾ, ਤਾਂ ਆਪਾਂ ਨੂੰ ਬਿਨਾਂ ਲਾਈਟ ਤੋਂ ਕੰਮ ਚਲਾਉਣਾ ਪਊਗਾ। ਇਸ ਤਰ੍ਹਾਂ ਸੈਂਟਰ ਕਰਕੇ ਹੀ ਚੱਕਣਾ ਆਪਾਂ ਨੇ ਸੂਟ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਭੈਣਾਂ ਨੂੰ। ਸੂਈ ਲਾ ਲਿਆ ਕਰੋ, ਮੈਂ ਤੁਹਾਨੂੰ ਇੱਕ ਵਾਰੀ ਨਾ ਸੂਈ ਲਾ ਕੇ ਦਿਖਾ ਦਿੰਦਾ। ਆਹ ਚੀਜ਼ ਜਿਹੜੀ ਕਢਾਈ ਇਹਦੀ ਅਗਲੀ ਫਰੰਟ ਦੀ ਕਢਾਈ ਤੇ ਕਢਾਈ ਸਹੀ ਕਰ ਲਓ ਜੀ। ਆਹ ਦੇਖੋ, ਠੀਕ ਆ। ਹੁਣ ਆਪਾਂ ਇੱਥੇ ਲਾਵਾਂਗੇ ਸੂਈ ਐ ਚੰਗੀ ਤਰ੍ਹਾਂ ਟੋਹ ਕੇ, ਜਿੱਥੋਂ ਦੀ ਕਰਾਵ ਦੀ ਸਹੀ ਹੋ ਨਾ, ਆ ਬਾਰਡਰ ਵੀ ਸਹੀ ਦੇਖ ਲੈਣਾ ਵੀ ਸਹੀ ਆ। ਹੁਣ ਆਪਾਂ ਇੱਥੇ ਲਾਵਾਂਗੇ ਸੂਈ ਇਸ ਤਰ੍ਹਾਂ, ਐਂ ਸੂਈ ਲਾ ਲਿਆ, ਠੀਕ ਆ।
ਹੁਣ ਇਹਨਾਂ ਦਾ ਜਿਹੜਾ ਹਿੱਪ ਹੈਗੀ ਉਹ ਇੱਕੀ ਇੰਚ ਆ ਤੇ ਪਾਈਪਿੰਗ ਕੱਢਣੀ ਇਹਨਾਂ ਨੇ। ਜਿਹਦੇ ਪਾਈਪਿੰਗ ਕੱਢਣੀ ਆਪਾਂ ਨੂੰ ਇੱਕ ਇੰਚ ਹੋਰ ਵੱਧ ਰੱਖਣਾ ਗਾ, ਉਹ ਚੀਜ਼ ਦਾ ਧਿਆਨ ਰੱਖਿਆ ਕਰੋ। ਇੱਕੀ ਤੇ ਚਾਰ ਪੱਚੀ, ਪੱਚੀ ਇੰਚ ਆਪਾਂ ਇਹਨੂੰ ਘੇਰ ਪਾਵਾਂਗੇ, ਯਾਨੀ ਕਿ ਸਾਢੇ ਬਾਰਾਂ। ਇੱਥੋਂ ਲਾਵਾਂਗੇ ਆਪਾਂ ਨਿਸ਼ਾਨ ਸਾਢੇ ਬਾਰਾਂ ਤੇ। ਇਹ ਥੋੜ੍ਹਾ ਜ਼ਿਆਦਾ ਆ, ਪੌਣੇ ਚੌਦਾਂ ਆਪਣੇ ਕੋਲੇ। ਸਾਰਾ ਆਪਾਂ ਇੱਕੋ ਜਿਹਾ ਕਰਨਾ ਨਾ ਇੱਥੋਂ। ਪੌਣੇ ਚੌਦਾਂ ਤੋਂ ਇੱਕ ਸੂਤ ਘੱਟ, ਚੌਦਾਂ ਤੋਂ ਇੱਕ ਸੂਤ ਘੱਟ, ਸਾਰਾ ਇੰਨੀ ਕਰ ਲੈਣਾ ਹੈ ਇੱਥੋਂ ਤੱਕ। ਆ ਫਰੰਟ ਤੇ ਨਾ ਥੋੜ੍ਹੀ ਥੋੜ੍ਹੀ ਕਢਾਈ ਹੈ, ਤਾਂ ਕਰਕੇ ਫਿਰ ਉਹ ਚੀਜ਼ ਦਾ ਆਪਾਂ ਨੂੰ ਦੇਖਣਾ ਪਊਗਾ। ਮੈਂ ਤੁਹਾਨੂੰ ਦਿਖਾਈ ਦਿੱਤੀ ਪਹਿਲਾਂ। ਸਵਾ ਤੇਰਾਂ ਇੱਥੋਂ ਹੈਗਾ ਇਹ ਪੌਣੇ ਚੌਦਾਂ। ਆਹ ਚੀਜ਼ ਦਾ ਧਿਆਨ ਰੱਖਿਆ ਕਰੋ ਬਸ ਵੀ ਘਟੇ ਨਾ। ਪੌਣੇ ਚੌਦਾਂ ਆਪਾਂ ਨੂੰ ਚਾਹੀਦਾ, ਜਦ ਤੱਕ ਪੌਣੇ ਚੌਦਾਂ ਨਹੀਂ ਹੁੰਦਾ ਫਿਰ ਆਪਾਂ ਉਹਦੇ ਤੱਕ ਨਹੀਂ ਕੱਟਾਂਗੇ, ਨਹੀਂ ਟੇਢਾ ਜਿਹਾ ਹੋ ਜਾਊਗਾ। ਲਓ ਹਲੋ, ਪੌਣੇ ਚੌਦਾਂ, ਪੌਣੇ ਚੌਦਾਂ ਤੇ ਪੌਣੇ ਚੌਦਾਂ। ਹੁਣ ਆਪਾਂ ਲਾਵਾਂਗੇ ਲੰਬਾਈ। ਲੰਬਾਈ ਇਹਨਾਂ ਦੀ ਹੈਗੀ ਬਿਆਲੀ ਇੰਚ ਤਿਆਰ। ਆਪਾਂ ਇੱਥੋਂ ਚੱਕਣਾ ਇਸ ਬਾਰਡਰ ਤੋਂ, ਠੀਕ ਆ, ਬਿਆਲੀ। ਆਪਾਂ ਅੱਧਾ ਇੰਚ ਵੱਧ ਲਾਵਾਂਗੇ ਸਾਢੇ ਬਿਆਲੀ ਤੇ, ਠੀਕ ਆ। ਆ ਲਓ, ਆਹ ਨਿਸ਼ਾਨ ਨੂੰ ਤੁਸੀਂ ਨਾ ਫੱਟੀ ਦੇ ਨਾਲ ਚੱਕ ਲਿਆ ਕਰੋ ਐਵੇਂ ਸਿੱਧਾ ਬਿਲਕੁਲ, ਇਹ ਇਸ ਤਰ੍ਹਾਂ।
ਇੱਥੋਂ ਹੀ ਚੱਕਿਆ ਜਾਊਗਾ।
ਅੱਛਾ ਨੀਚੇ ਆਹ ਨਾ, ਆਹ ਦੇਖੋ ਕਈ ਵਾਰੀ ਭੁਲੇਖਾ ਲੱਗ ਜਾਂਦਾ ਮੇਰੇ ਤੋਂ, ਇੱਥੋਂ ਚੱਕਿਆ ਗਿਆ ਨਾ ਪੁੱਠੇ ਪਾਸੇ ਦੀ, ਤਾਂ ਇਹਨਾਂ ਦੀ ਲੰਬਾਈ ਜਿਹੜੀ ਉਹ ਇੱਥੋਂ ਸਟਾਰਟ ਹੁੰਦੀ ਆ। ਆਪਾਂ ਇੱਥੋਂ ਚੱਕਾਂਗੇ, ਦੁਬਾਰੇ ਨਿਸ਼ਾਨ ਲਾਵਾਂਗੇ। ਇਹ ਆਹ ਲਓ, ਇੱਥੋਂ ਲੰਬਾਈ ਹੈਗੀ ਭੈਣ ਦੀ ਬਿਆਲੀ, ਆਪਾਂ ਲਾਵਾਂਗੇ ਸਾਢੇ ਬਿਆਲੀ ਤੇ। ਇਹ ਹੁਣ ਆਪਾਂ ਨੀਲੇ ਦੇ ਚਾਕ ਨਾਲ ਨਿਸ਼ਾਨ ਜਿਹੜਾ ਲਾਵਾਂਗੇ ਉਹ ਸਹੀ ਆਪਣਾ, ਹਾਂ ਠੀਕ ਆ। ਇੱਥੋਂ ਬਿਲਕੁਲ ਸਿੱਧਾ ਐ ਨਿਸ਼ਾਨ ਲਾ ਲਿਆ ਕਰੋ। ਲਓ ਜੀ, ਆਹ ਫੱਟੀ ਇੰਨੀ ਸ਼ੇਪ ਹੋਣੀ ਚਾਹੀਦੀ। ਕੱਲ੍ਹ ਇੱਕ ਭੈਣ ਨੇ ਫੱਟੀ ਮੰਗਵਾਈ ਸੀਗੀ, ਉਹਨਾਂ ਨੂੰ ਆਹ ਫੱਟੀ ਉਹਨਾਂ ਨੇ ਦੇਤੀ। ਆਹ ਦੇਖੋ ਇਹਨਾਂ ਦਾ ਆਪਸ 'ਚ ਕਿੰਨਾ ਫਰਕ ਆ। ਤੁਸੀਂ ਆਹ ਫੱਟੀ ਨਹੀਂ ਲੈਣੀ, ਆਹ ਫੱਟੀ ਸੱਤਰ ਰੁਪਏ ਦੀ ਆਊਗੀ। ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ ਉਹ ਆਪਾਂ ਦੁਕਾਨ ਵਾਲਿਆਂ ਨੂੰ ਕਹਿ ਕੇ ਕੋਰੀਅਰ ਵਗੈਰਾ ਕਰਵਾ ਦਿਆਂਗੇ, ਪਰ ਸ਼ੇਪ ਪੂਰੀ ਹੋਣੀ ਚਾਹੀਦੀ ਆ। ਇਹ ਚੀਜ਼ਾਂ ਦਾ ਨਿੱਕੀਆਂ ਨਿੱਕੀਆਂ ਦਾ ਧਿਆਨ ਰੱਖਿਆ ਕਰੋ। ਹੁਣ ਜਿਵੇਂ ਇਹਨਾਂ ਦਾ ਗਲਾ ਪਿਛਲਾ ਛੇ ਆ ਤੇ ਤੀਰਾ ਹੈਗਾ ਸਾਢੇ ਗਿਆਰਾਂ, ਪਿਛਲਾ ਗਲਾ ਛੇ ਆ, ਤੀਰਾ ਹੈਗਾ ਸਾਢੇ ਗਿਆਰਾਂ, ਤਾਂ ਆਪਾਂ ਨੂੰ ਕਿੰਨਾ ਪਾਵਾਂਗੇ? ਆਹ ਦੇਖੋ ਸਾਢੇ ਗਿਆਰਾਂ, ਸਾਢੇ ਬਾਰਾਂ, ਥੋੜ੍ਹਾ ਜਿਹਾ ਵੱਧ ਪਾਵਾਂਗੇ ਇੱਕ ਇੰਚ, ਯਾਨੀ ਕਿ ਕਿਉਂਕਿ ਗਲਾ ਬਾਹਲਾ ਵੱਡਾ ਨਹੀਂ, ਬਾਹਲਾ ਛੋਟਾ ਵੀ ਨਹੀਂ ਗਾ। ਤੇ ਨੀਚੇ ਨੂੰ ਮੋਢਾ ਕਿੰਨਾ ਪਾਉਣਾ? ਛਾਤੀ ਹੈਗੀ ਇਸ ਭੈਣ ਦੀ ਸਾਢੇ ਵੀਹ, ਨੀਚੇ ਨੂੰ ਪਊਗਾ ਸਾਢੇ ਛੇ ਇੰਚ। ਇੱਥੋਂ ਤੁਸੀਂ ਬਿਲਕੁਲ ਸਿੱਧਾ ਨਿਸ਼ਾਨ ਖਿੱਚਣਾ ਐਵੇਂ, ਠੀਕ ਆ। ਆਹ ਹੋ ਗਿਆ ਤੁਹਾਡਾ ਸਾਢੇ ਛੇ, ਬਿਲਕੁਲ ਸਿੱਧਾ ਇੱਥੋਂ ਦਿਖ ਰਿਹਾ ਨਿਸ਼ਾਨ। ਆ ਦੇਖੋ ਨੀਲੇ ਵਾਲੇ ਨਿਸ਼ਾਨ ਸਹੀ ਆ, ਜੇ ਕਹੋ ਤਾਂ ਮੈਂ ਗੁਲਾਬੀ ਨਾਲ ਲਾ ਦੂੰ। ਹੁਣ ਆਪਾਂ ਇੱਥੇ ਇਹਨਾਂ ਦੀ ਛਾਤੀ ਹੈਗੀ ਉੱਪਰੋਂ ਸਵਾ ਦਸ ਇੰਚ, ਇਹ ਆ ਲਓ ਸਵਾ ਦਸ। ਮੈਂ ਅੱਜ ਚਾਕ ਨਾਲ ਇੱਧਰੋਂ ਨਿਸ਼ਾਨ ਲਾਊਂਗਾ, ਗੁਲਾਬੀ ਨਾਲ ਫਿਰ ਦਿਸੂਗਾ। ਆ ਲਓ, ਆਪਾਂ ਜਿਹੜਾ ਦੋ ਸਵਾ ਦੋ ਵੱਧ, ਦੋ ਬਹੁਤ ਆ, ਠੀਕ ਆ। ਤੇ ਕਈ ਭੈਣਾਂ ਪੁੱਛਦੀਆਂ ਵੀ ਇੱਥੋਂ ਬਾਈ ਤੁਸੀਂ ਕਿੰਨਾ ਲਾਉਣੇ ਹੋ। ਮੈਂ ਵੈਸੇ ਮੇਰਾ ਹੱਥ ਠੇਕਿਆ ਹੋਇਆ, ਮੈਂ ਕਿਤੇ ਮਿਣਿਆ ਨਹੀਂ, ਅੱਜ ਆਪਾਂ ਮਿਣ ਕੇ ਲਾਉਂਦੇ ਹਾਂ। ਲਓ ਦੋ, ਇੱਧਰੋਂ ਵੀ ਦੋ, ਠੀਕ ਆ। ਆਹ ਲਓ, ਯਾਨੀ ਕਿ ਇੱਥੋਂ ਤੁਸੀਂ ਇਹਦੇ ਨਾਲ ਮਿਲਾ ਸਕਦੇ ਹੋ, ਠੀਕ ਆ। ਹੁਣ ਜਿਹੜੀ ਇਹਨਾਂ ਦੀ ਸਾਈਡ ਸਿਲਾਈ ਆ ਇੱਥੋਂ, ਇਹ ਬਹੁਤ ਜ਼ਰੂਰੀ ਆ, ਇਹ ਮਿਣਿਆ ਵੀ ਕਰੋ ਤੇ ਫਿਟਿੰਗ ਵਾਲੀ ਸਿਲਾਈ ਲਾਉਣ ਵੇਲੇ ਵੀ ਚੈੱਕ ਕਰਿਆ ਕਰੋ ਵੀ ਵੱਧ ਘੱਟ ਤਾਂ ਨਹੀਂ ਰਹੀ। ਸਾਢੇ ਚੌਦਾਂ ਆਪਾਂ ਇੱਥੋਂ ਲਾਵਾਂਗੇ ਸਾਢੇ ਪੰਦਰਾਂ ਦੇ, ਆ ਲਓ। ਤੇ ਜਿਹੜਾ ਇਹਨਾਂ ਦਾ ਹਿੱਪ ਹੈਗੀ ਉਹ ਇੱਕੀ ਇੰਚ ਆ, ਆਪਾਂ ਕਿੰਨਾ ਕਰਾਂਗੇ? ਇੱਕੀ ਦੇ ਚਾਰ ਪੱਚੀ, ਯਾਨੀ ਕਿ ਸਾਢੇ ਬਾਰਾਂ। ਆ ਲਓ। ਕੋਈ ਵੀ ਨਿਸ਼ਾਨ ਜਾਂ ਕੋਈ ਹੋਰ ਮਿਸਟੇਕ ਜੇ ਕਿਸੇ ਭੈਣ ਨਹੀਂ ਦੇਖਦਾ, ਉਹ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਵੱਧ ਕਮੈਂਟ ਕਰਿਆ ਕਰੋ, ਨਾਲੇ ਤਾਂ ਉਹਦੇ ਨਾਲ ਆਪਣਾ ਜਿਹੜਾ ਚੈਨਲ ਉਹ ਗਰੋਥ ਕਰੂਗਾ। ਜਦੋਂ ਆਪਾਂ ਵੀਡੀਓ ਲਾਈਕ ਕਰਦੇ ਨਾ, ਫਿਰ ਉਹ ਅੱਗੇ ਅੱਗੇ ਜਾਂਦੀ ਆ। ਤਾਂ ਕਰਕੇ ਵੀਡੀਓ ਜਿਹੜੀਆਂ ਭੈਣਾਂ ਨੂੰ ਨਹੀਂ ਆਉਂਦਾ ਉਹ ਕਮੈਂਟ ਕਰਨਾ, ਉਹ ਹੱਥ ਜਿਹਾ ਲੱਗਿਆ ਹੁੰਦਾ, ਉਹਨੂੰ ਅੰਗੂਠੇ ਨੂੰ ਨੱਪ ਲਿਆ ਕਰੋ ਤਾਂ ਕਿ ਸਾਰੀਆਂ ਭੈਣਾਂ ਕੋਲੇ ਵੀਡੀਓ ਜਾ ਸਕੇ। ਚਲੋ ਹੁਣ ਆਪਾਂ ਸਾਰੇ ਨਿਸ਼ਾਨ ਚੱਕਾਂਗੇ। ਆਹ ਐਂ ਗੂੜਾ ਗੂੜਾ ਚਾਕ ਮੈਂ ਲਾਉਂਗਾ ਤੇ ਵੀ ਦਿਸੇ ਪੂਰਾ ਕੈਮਰੇ ਦੇ ਵਿੱਚ ਨਾ, ਠੀਕ ਆ। ਸਾਰੇ ਨਿਸ਼ਾਨ ਲੱਗ ਗਏ। ਜੇ ਕੋਈ ਫਿਰ ਵੀ ਭੁਲੇਖਾ ਹੋਵੇ, ਉਹ ਮੈਨੂੰ ਬਾਅਦ ਦੇ ਵਿੱਚ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ। ਜੇ ਤੁਸੀਂ ਜ਼ਿਆਦਾ ਦਿੱਕਤ ਹੁੰਦੀ ਹੈ, ਫਿਰ ਤੁਸੀਂ ਅੰਮ੍ਰਿਤਪਾਲ ਕੌਰ ਵਾਲੇ ਤੁਹਾਡੇ ਕੋਲ ਨੰਬਰ ਹੈਗੇ ਵੈਸੇ ਸਾਰੀਆਂ ਭੈਣਾਂ ਕੋਲੇ, ਇਹਨਾਂ ਨੂੰ ਪੁੱਛ ਲਿਆ ਕਰੋ, ਹੈ ਨਾ। ਜੇ ਕੋਈ ਵੱਡੀ ਸਮੱਸਿਆ ਹੁੰਦੀ ਆ, ਫਿਰ ਤੁਸੀਂ ਦਿਨੇ ਇਹਨਾਂ ਨੂੰ ਫੋਨ ਲਾ ਸਕਦੇ ਹੋ, ਦਿਨੇ ਮੈਨੂੰ ਫੋਨ ਨਾ ਲਾਇਆ ਕਰੋ, ਕਿਉਂਕਿ ਉਦੋਂ ਫਿਰ ਮੈਂ ਕਈ ਵਾਰੀ ਇੱਧਰ ਉੱਧਰ ਨਾ ਫਿਰ ਮੈਨੂੰ ਐਂ ਜਿਹਾ ਹੁੰਦਾ ਪੂਰੀ ਗੱਲ ਨਹੀਂ ਸੁਣੀ ਹੈ ਨਾ। ਇੱਥੋਂ ਆਪਾਂ ਬਿਲਕੁਲ ਧਿਆਨ ਦੇ ਨਾਲ ਕੱਟਣਾ। ਆਪਾਂ ਟੱਕ ਇੱਥੋਂ ਚੱਕ ਦੇਣੀ ਮੇਨ ਆ ਚੱਕ ਵਾਲੀ ਵੀ ਲਾਤੀ, ਨਾਲ ਨਾਲ ਨਾ ਨਿਸ਼ਾਨ ਲਾਉਂਦੇ ਜਾਇਆ ਕਰੋ। ਜਦੋਂ ਆਪਾਂ ਆਹ ਕੱਟਣਾ, ਕਈ ਵਾਰੀ ਸੂਈ ਵਿੱਚ ਆਏ ਜਦੋਂ ਧਿਆਨ ਰੱਖਣਾ ਬਸ। ਲਓ ਜੀ, ਆਹ ਆਪਣੀ ਸੂਈ ਇੱਥੇ ਰਹਿ ਗਈ। ਹੁਣ ਆਪਾਂ ਨੂੰ ਬੋਝ ਕੇ ਐਂ ਚੱਕ ਲੈਣਾ।
ਬਾਹਲਾ ਨਹੀਂ ਹਿਲਾਉਂਦੇ ਕਿਉਂਕਿ ਲਾਈਟ ਹੈ ਨਹੀਂ ਨਾ। ਇਸੇ ਤਰ੍ਹਾਂ ਫਿਰ ਆਪਾਂ ਦੁਬਾਰੇ ਇਹਦੇ ਬਾਰਡਰ ਆ ਨਾ, ਆਹ ਬਾਰਡਰ ਆ ਗਿਆ। ਹੁਣ ਆਪਾਂ ਇਹਨੂੰ ਧਿਆਨ ਰੱਖਣਾ ਇੱਕੀ ਤੇ ਚਾਰ ਪੱਚੀ, ਯਾਨੀ ਕਿ ਸਾਢੇ ਬਾਰਾਂ ਇੰਚ ਤੇ ਜਿੱਥੇ ਵੀ ਸੈੱਟ ਹੋ ਜਾਊਗਾ ਇਹ ਆਪਾਂ ਉੱਥੇ ਸੈੱਟ ਕਰਾਂਗੇ। ਇਹਨੂੰ ਪਿੱਛੇ ਕਰ ਲੈਣੇ ਪਹਿਲਾਂ ਇਸ ਤਰ੍ਹਾਂ, ਜਿਵੇਂ ਤੁਹਾਨੂੰ ਕੱਲ੍ਹ ਨਿਸ਼ਾਨ ਲਾ ਕੇ ਦਿਖਾਈ ਸੀ ਨਾ, ਉਵੇਂ ਲਾ ਲਿਆ ਕਰੋ, ਸੌਖਾ ਹੋ ਜਾਂਦਾ। ਆਹ ਨਿਸ਼ਾਨ ਆਪਾਂ ਲਾਵਾਂਗੇ ਸਾਢੇ ਬਾਰਾਂ ਤੇ, ਇਹ ਇੱਥੋਂ ਆਹ ਹੋ ਗਿਆ ਤੁਹਾਡਾ ਸਾਢੇ ਬਾਰਾਂ। ਇਹ ਤੋਂ ਗਾਂਹ ਫਿਰ ਲਾਵਾਂਗੇ ਇੱਕ ਥਾਂ ਤੇ ਸਾਢੇ ਬਾਰਾਂ, ਚਲੋ ਠੀਕ ਆ। ਇੱਥੇ ਜੇ ਫਿਰ ਲਾ ਲਾਂਗੇ ਸਾਢੇ ਬਾਰਾਂ। ਕੰਨੀ ਕੱਢਣੀ ਆ, ਕੰਨੀ ਮੈਂ ਉਹਦੀ ਵੀ ਕੱਢੀ ਤੁਸੀਂ ਦੇਖੀ ਆ, ਤੇ ਕੰਨੀ ਆਪਾਂ ਇਹਦੀ ਵੀ ਕੱਢਣੀ। ਇੱਥੋਂ ਫੜ ਕੇ ਨਾ ਨਿਸ਼ਾਨ ਤੋਂ ਐਵੇਂ ਚੱਕ ਲਿਆ ਕਰੋ, ਇਹ ਇਸ ਤਰ੍ਹਾਂ, ਠੀਕ ਆ ਜੀ। ਹਾਂ, ਹੁਣ ਆਪਾਂ ਕੁੜਤੀ ਦਾ ਫਰੰਟ ਪੱਲਾ ਇਹਦੇ ਉੱਪਰ ਵਿਛਾਵਾਂਗੇ। ਆਹ ਲਾਈਨਾਂ ਲੂਣਾਂ ਦਾ ਸਾਰਾ ਧਿਆਨ ਰੱਖਣਾ ਆਪਾਂ ਬਾਰਡਰ ਦਾ। ਐਵੇਂ ਲਾਈਟ ਆ ਜਾਂਦੀ ਤਾਂ ਥੋੜ੍ਹਾ ਹੋਰ ਵੀ ਸੌਖਾ ਹੋ ਜਾਂਦਾ ਨਾ ਕੰਮ ਕੱਟਣਾ। ਚਲੋ ਕੋਈ ਗੱਲ ਨਹੀਂ, ਜਿਵੇਂ ਕੋਈ ਹੁਕਮ ਆ ਮਹਾਰਾਜ ਦਾ, ਹੈ ਨਾ। ਕਈ ਵਾਰੀ ਬਿਨਾਂ ਲਾਈਟ ਤੋਂ ਵੀ ਕੱਟਣਾ ਪੈ ਜਾਂਦਾ, ਤਾਂ ਆਪਾਂ ਕੱਟ ਸਕਦੇ ਹਾਂ। ਆਹ ਬਸ ਆਹ ਚੰਗੀ ਤਰ੍ਹਾਂ ਚੈੱਕ ਕਰ ਲਿਆ ਕਰੋ ਦੋ ਤਿੰਨ ਵਾਰੀ ਨਾ, ਇਹ ਇੱਥੇ, ਠੀਕ ਹੈ ਜੀ। ਹਲੋ, ਪੂਰਾ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਦੇਖ ਕੇ ਚਾਰ ਚਾਰ ਵਾਰੀ ਚੈੱਕ ਕਰਿਆ ਕਰੋ ਤਾਂ ਕਿ ਬਾਅਦ ਦੇ ਵਿੱਚ ਨਾ ਕੋਈ ਦਿੱਕਤ ਆਵੇ। ਆਰਾਮ ਨਾਲ ਉਵੇਂ ਸੈੱਟ ਕਰ ਲਊ ਮੈਂ। ਇਹ ਆਹ ਲਓ। ਜਿੰਨਾ ਚਿਰ ਸਹੀ ਨਹੀਂ ਨਾ ਹੁੰਦਾ ਉਨਾ ਚਿਰ ਆਪਾਂ ਸੈੱਟ ਕਰੀ ਚੱਲਾਂਗੇ ਇਹਨੂੰ, ਟੱਕਾਂ ਦੇ ਟੱਕ। ਹਾਂ, ਇੱਥੇ ਆ ਗਏ। ਯਾਨੀ ਅੱਜ ਪਤਾ ਲੱਗਦਾ ਵੀ ਕਿੰਨਾ ਹੈ ਨਾ ਪ੍ਰੈਸ ਦਾ ਆਪਾਂ ਨੂੰ ਸੁੱਖ ਹੁੰਦਾ ਵਾ। ਮਾੜਾ ਜਿਹਾ ਇੱਧਰ ਉੱਧਰ ਫਰਕ ਰਹਿ ਜਾਂਦਾ ਨਾ, ਫਿਰ ਫਿਟਿੰਗ ਦੇ ਵਿੱਚ ਫਰਕ ਪੈ ਜਾਂਦਾ।
ਹਾਂ, ਬੈਕ ਗਲਾ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਸਾਡਾ ਪਿੱਛੇ ਨੂੰ ਜਾਂਦਾ, ਆਹ ਦੇਖੋ, ਜੇ ਜ਼ਿਆਦਾ ਪਿੱਛੇ ਨੂੰ ਜਾਂਦਾ ਤਾਂ ਲਗਭਗ ਪੌਣਾ ਇੰਚ, ਠੀਕ ਆ। ਤੇ ਆਹ ਗਲਾ ਧਿਆਨ ਰੱਖਣਾ, ਛੋਟਾ ਕਰ ਲਿਆ ਕਰੋ ਜਦੋਂ ਆਪਾਂ ਪਿੱਛੋਂ ਚੱਕਣਾ। ਹੁਣ ਆਪਾਂ ਇਹ ਥੋੜ੍ਹਾ ਜਿਹਾ ਚੱਕਾਂਗੇ। ਹਾਂ, ਵੈਸੇ ਨਾ ਪਿੱਛੇ ਨੂੰ ਗਲਾ ਜਾਂਦਾ ਨਹੀਂ, ਤਾਂ ਕਿ ਤੁਹਾਨੂੰ ਇੱਕ ਵਾਰੀ ਪਤਾ ਜਿਹਾ ਲੱਗ ਜੇ, ਥੋੜ੍ਹਾ ਆਈਡੀਆ ਲੱਗ ਜੇ ਵੀ ਕਿਵੇਂ ਕੱਟਣਾ ਆਪਾਂ ਨੂੰ। ਇੱਥੋਂ ਆਪਾਂ ਬਿਲਕੁਲ ਸਿੱਧੇ। ਆਹ ਕਈ ਭੈਣਾਂ ਪੁੱਛਦੀਆਂ ਕਿੰਨਾ ਤੁਸੀਂ ਰੱਖਦੇ ਹੋ ਬਈ, ਮੈਂ ਅੱਧਾ ਕੁ ਇੰਚ ਦਾ ਇਹਦਾ ਫਰਕ ਰੱਖਦਾ ਬਸ ਇੰਨਾ, ਠੀਕ ਆ। ਇੱਥੇ ਦੁਬਾਰੇ ਫਿਰ ਇੱਕ ਵਾਰੀ ਟੱਕਾਂ ਤੇ ਟੱਕ ਚੈੱਕ ਕਰੂੰਗੀ, ਸਹੀ ਹੈ ਨਾ? ਸਹੀ ਹੈ। ਹੁਣ ਆਪਾਂ ਨੀਚੇ ਤੋਂ ਉੱਪਰ ਨੂੰ ਜਾਵਾਂਗੇ। ਲਓ ਜੀ, ਥੋੜ੍ਹਾ ਜਿਹਾ ਚੱਕਿਆ ਆਪਾਂ, ਬਾਹਲਾ ਨਹੀਂ ਹੈ ਨਾ। ਆਹ ਬਸ ਦੋ ਕੁ ਸੂਤ ਚੱਕਣਾ ਆਪਾਂ ਸਾਈਡ ਤੋਂ, ਇੱਧਰੋਂ ਵੀ ਦੋ ਸੂਤ। ਆਹ ਟੱਕਾਂ ਤੇ ਆਪਣੇ ਟੱਕ ਲੱਗ ਗਏ। ਹਾਂ, ਚਾਕਾਂ ਦੇ ਜਿਹੜੇ ਨਿਸ਼ਾਨ ਸੀਗੇ ਇਹ ਐਂ ਲਾ ਲਿਆ ਕਰੋ। ਹੁਣ ਆਪਾਂ ਇੱਥੇ ਇਹਨਾਂ ਦਾ ਨਾਪ ਕੋਸ਼ਿਸ਼ ਕਰਾਂਗੇ ਵੀ ਲਿਖ ਹੀ ਦਿਆ ਕਰੋ ਨਾਲ ਦੀ ਨਾਲ ਨਾਪ ਨਾ, ਵੀ ਬਾਅਦ ਚ ਆਪਾਂ ਨੂੰ ਡਾਇਰੀ ਨਾ ਚੱਕਣੀ ਪਵੇ। ਪਹਿਲਾਂ ਆਪਾਂ ਇੱਥੇ ਲਿਖਾਂਗੇ ਨੰਬਰ ਇਹਨਾਂ ਕਿੰਨਾ, ਸੋਲਾਂ ਸੌ ਬਵੰਜਾ। ਆਹ ਲਓ, ਆਹ ਹੋ ਗਿਆ ਸੋਲਾਂ ਸੌ ਬਵੰਜਾ। ਅਗਲਾ ਗਲਾ ਕਿੰਨਾ ਭੈਣ ਦਾ? ਸੱਤ ਇੰਚ। ਪਿਛਲਾ ਕਿੰਨਾ? ਪਿਛਲਾ ਗਲਾ ਹੈਗਾ ਛੇ ਇੰਚ। ਇੱਥੇ ਲਿਖ ਆਪਾਂ ਲਿਖਾਂਗੇ ਛੇ। ਉੱਪਰੋਂ ਛਾਤੀ ਕਿੰਨੀ ਆ? ਸਾਢੇ ਵੀਹ। ਆਹ ਲਿਖਤੀ ਆਪਾਂ ਛਾਤੀ। ਕਮਰ ਕਿੰਨੀ ਆ? ਉੱਨੀ ਤੋਂ ਘੱਟ, ਪੌਣੇ ਉੱਨੀ। ਹਿੱਪ ਕਿੰਨੀ ਆ? ਇੱਕੀ। ਘੇਰਾ ਕਿੰਨਾ? ਉਹ ਵੀ ਇੱਕੀ ਆ। ਮੈਂ ਤੁਹਾਨੂੰ ਰਾਤ ਸਾਰਾ ਨਾਪ ਦੇ ਵਿੱਚ ਦੱਸਿਆ ਸੀ। ਹੁਣ ਆ ਗਈ ਵਾਰੀ ਪਲੋਈਆਂ ਦੀ। ਪਲੋਈਆਂ ਪਾਉਣੀਆਂ ਕਿਵੇਂ ਆ? ਲਾਈਟ ਨਾ ਹੈ ਨਹੀਂ ਹੈ ਨਾ। ਚਲੋ ਆ ਲਓ, ਆਪਾਂ ਅੱਜ ਬਿਨਾਂ ਲਾਈਟ ਤੋਂ ਪਲੋਈਆਂ ਪਾ ਲਾਂਗੇ। ਬਾਕੀ ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ ਜਾਂ ਮੇਰੀ ਆਵਾਜ਼ ਦੀ ਸਮਝ ਨਹੀਂ ਆਉਂਦੀ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ, ਫਿਰ ਆਪਾਂ ਉਹ ਚੀਜ਼ ਦਾ ਹੱਲ ਕਰੀਏ, ਹੈ ਨਾ। ਆ ਲਓ, ਸਾਢੇ ਤਿੰਨ, ਸਾਢੇ ਤਿੰਨ। ਜਦੋਂ ਛਾਤੀ ਘੱਟ ਜਾਂਦੀ ਫਿਰ ਆਹ ਹਿੱਸਾ ਵੀ ਘਟੂਗਾ। ਇਹ ਨਹੀਂ ਹੈ ਵੀ ਸਾਰਿਆਂ ਦੇ ਆਪਾਂ ਅੱਠ ਇੰਚ ਹੀ ਪਾਉਣਾ। ਇੱਥੋਂ ਇੱਥੋਂ ਆਪਣਾ ਲੜ ਛੋਟਾ, ਆਪਾਂ ਉੱਥੋਂ ਚੱਕਾਂਗੇ ਨਿਸ਼ਾਨ। ਇਸ ਤਰ੍ਹਾਂ। ਹੁਣ ਇਹਨਾਂ ਦੀ ਜਿਹੜੀਆਂ ਪਲੋਈਆਂ ਤਿਆਰ ਆ ਭੈਣ ਦੀਆਂ, ਉਹ ਸਾਢੇ ਦਸ ਤੇ ਆ। ਆਪਾਂ ਇੱਥੋਂ ਲਾਵਾਂਗੇ ਗਿਆਰਾਂ ਗਿਆਰਾਂ ਤੇ, ਹਾਂ ਠੀਕ ਆ। ਫਿਰ ਨੀਚੇ ਨੂੰ ਸੱਤ ਇੰਚ ਹੋ ਗਿਆ, ਸੱਤ ਇੰਚ। ਹੁਣ ਇੱਕ ਲੜ ਚੱਕਾਂਗੇ, ਆਹ ਦੇਖੋ, ਇੱਕ ਲੜ ਚੱਕ ਕੇ ਐਂ ਪੈਨ ਰੱਖ ਕੇ ਨਿਸ਼ਾਨ ਲੱਗ ਜਾਣਗੇ, ਠੀਕ ਆ। ਇਸੇ ਤਰ੍ਹਾਂ ਦੂਜਾ ਨਿਸ਼ਾਨ ਇਹ ਆ।
ਇੱਧਰ ਵੀ ਆਹ ਨਿਸ਼ਾਨ ਐਂ ਟੋਹ ਕੇ ਲਾ ਲਿਆ ਕਰੋ, ਇੱਥੋਂ ਫਿਰ ਆਹ ਨਿਸ਼ਾਨ ਆਇਆ, ਠੀਕ ਆ। ਸਿੱਧੇ ਨਿਸ਼ਾਨ ਤਾਂ ਆਪਣੇ ਕੇ ਅਲੱਗ ਪਲੋਈਆਂ ਦੇ, ਹੁਣ ਆਪਾਂ ਸਾਈਡ ਵਾਲੇ ਲਾਉਣੇ ਆ, ਉਹ ਕਿਵੇਂ ਲਾਉਣੇ ਆ? ਜਮਾਂ ਹੀ ਸੌਖਾ ਤਰੀਕਾ ਦੱਸੂਗਾ, ਜਮਾਂ ਉਲਝਾਉਂਦਾ ਨੀਗਾ। ਜਿਵੇਂ ਛਾਤੀ ਠੀਕ ਆ, ਨਾਪ ਸਾਈਜ਼ ਥੋੜ੍ਹਾ, ਤਾਂ ਡੇਢ ਤੇ ਇੱਥੋਂ ਸਿੱਧਾ ਕਰਕੇ ਬਿਲਕੁਲ ਡੇਢ ਪੁਆਇੰਟ ਭਾਵੇਂ ਇੱਕ ਕਰ ਲਓ, ਬਿਲਕੁਲ ਸਿੱਧਾ ਕਰਕੇ ਪੈਰ ਪੈਰ ਦਾ ਇੱਧਰ ਨੂੰ ਕਰ ਲਿਆ, ਆਹ ਲਾ ਲਿਆ ਨਿਸ਼ਾਨ ਆਪਾਂ। ਫਿਰ ਡੇਢ ਪੁਆਇੰਟ ਇੱਧਰ ਨੂੰ ਕਰਕੇ ਸਿੱਧਾ ਬਿਲਕੁਲ ਸਿੱਧਾ ਕਰ ਲਿਆ, ਫਿਰ ਪੈਰ ਪੈਰ ਦਾ ਥੱਲੇ ਨੂੰ ਡਾਊਨ ਕਰਤਾ। ਆਹ ਆਪਣੇ ਲੱਗ ਗਏ ਸਾਈਡ ਵਾਲੇ ਨਿਸ਼ਾਨ। ਹੁਣ ਨੀਚੇ ਕਿਵੇਂ ਲਾਉਣੇ ਆਪਾਂ, ਪੈਨ ਨੂੰ ਐਂ ਘੁਮਾ ਦਿਆ ਕਰੋ ਥੱਲੇ ਵੀ ਆਰ ਪਾਰ ਨਾ ਆਪਣਾ ਪੈਨ ਟੱਪ ਜੇ, ਠੀਕ ਆ। ਇਹ ਇੱਥੋਂ ਵੀ ਐ। ਹੁਣ ਆਪਾਂ ਉੱਧਰ ਨਿਸ਼ਾਨ ਸੌਖੀ ਲੱਗ ਜਾਣਗੇ। ਆਹ ਲਓ, ਆਹ ਆਪਣੇ ਲੱਗ ਗਏ ਸਾਈਡ ਵਾਲੇ ਨਿਸ਼ਾਨ। A to Z ਯਾਨੀ ਕਿ ਅਗਲਾ ਪੱਲਾ, ਆਪਣਾ ਬੈਕ ਪੱਲਾ, ਸਣੇ ਪਲੋਈਆਂ, ਨਾਪ ਇਹ ਤਿਆਰ ਹੋ ਗਿਆ। ਹੁਣ ਆਪਾਂ ਸੂਈ ਕੱਢ ਲਾਂਗੇ ਇੱਥੋਂ, ਇਹ ਆਪਾਂ ਸੂਈ ਲਾਈ ਸੀ ਨਾ ਘੇਰੇ ਤੇ, ਉਹ ਕੱਢ ਲਾਂਗੇ। ਇਹ ਸੂਈ ਲਾ ਕੇ ਹਮੇਸ਼ਾ ਬਾਰਡਰ ਵਾਲਾ ਸੂਟ ਭਾਵੇਂ ਜੇ ਗਲੇ ਤੇ ਕਢਾਈ ਆ ਤਾਂ ਇੱਕ ਸੂਈ ਗਲੇ ਤੇ ਲਾ ਲਿਆ ਕਰੋ, ਇੱਕ ਨੀਚੇ ਬਾਰਡਰ ਤੇ ਲਾ ਲਿਆ ਕਰੋ। ਹੁਣ ਆਪਾਂ ਕੱਟਾਂਗੇ ਬਾਹਾਂ, ਵੀ ਬਾਹਾਂ ਕਿੱਥੋਂ ਕੱਟਣੇ ਆ, ਬਾਹਾਂ ਦੇ ਉੱਪਰ ਬਾਰਡਰ ਆਊਗਾ ਜਾਂ ਨਹੀਂ ਆਊਗਾ ਉਹ ਆਪਾਂ ਦੇਖਾਂਗੇ। ਹੁਣ ਪਹਿਲਾਂ ਆਪਾਂ ਸਾਰੀ ਇਹਦੀ ਬਾਅਦ ਘੱਟ ਦੀ ਕੱਟ ਦਈਏ। ਆਪਣੇ ਕੋਲ ਆਹ ਪੀਸ ਆ ਇੰਨਾ ਕੁ, ਇੱਧਰੋਂ ਆਹ ਪੀਸ ਆ ਇੰਨਾ ਕੁ, ਹਨਾ। ਜੋੜ ਪਾ ਦਈਏ ਬਾਹਾਂ ਦੇ, ਪਰ ਇਹ ਜੋੜ ਜ਼ਿਆਦਾ ਲੱਗੂਗਾ, ਆਪਾਂ ਦੇਖਦੇ ਹਾਂ ਵੀ ਕਿੰਨਾ ਲੱਗੂ, ਹਨਾ। ਨਹੀਂ ਫਿਰ ਆਪਾਂ ਇਹਨੂੰ ਪਲੇਨ ਬਾਂਹ ਲਾਉਣੀ ਪਊਗੀ। ਪਹਿਲਾਂ ਨਾ ਆਪਾਂ ਇਹਨੂੰ ਵਿਉਂਤਾਂਗੇ, ਫਿਰ ਬਾਹਾਂ ਦੇ ਬਾਰਡਰ ਕਰਾਂਗੇ। ਇਹ ਇੱਥੇ ਸਹੀ ਆਊਗਾ। ਇਸ ਤਰ੍ਹਾਂ ਕਿੱਥੇ ਕਿੱਥੇ ਜੋੜ ਆਊਗਾ ਉਹ ਦੇਖਣਾ ਆਪਾਂ ਧਿਆਨ ਨਾਲ ਪੂਰਾ। ਆਹ ਇੱਥੇ ਵੀ ਆਪਾਂ ਸਹੀ ਕਰਨਾ। ਇੱਥੇ ਵੀ ਆਪਾਂ ਇੱਕ ਸੂਈ ਲਾ ਸਕਦੇ ਹਾਂ, ਤੁਹਾਨੂੰ ਦਿਖਾ ਦਿੰਦਾ ਕਿਵੇਂ ਵੀ ਉੱਪਰ ਨੀਚੇ ਨਾ ਹੋਵੇ ਬਾਰਡਰ। ਐਂ ਚੈੱਕ ਕਰਕੇ ਨਾ ਟੋਹ ਕੇ ਇੱਥੇ ਸਹੀ ਆਉਂਦਾ ਆਪਦੀ ਆਪ, ਉੱਥੇ ਸੈਂਟਰ ਜਿਹੇ ਕਰਕੇ ਸੂਈ ਲਾ ਲਿਆ ਕਰੋ, ਕੱਪੜਾ ਹਲਦਾ ਨਹੀਂ। ਇਸ ਤਰ੍ਹਾਂ ਆਹ ਲਓ, ਇਹਨਾਂ ਕੀ ਇਹ ਕੱਪੜਾ ਨਾ ਹੱਲੂਗਾ ਨਹੀਂ, ਜਿਵੇਂ ਮਰਜ਼ੀ ਆਪਾਂ ਇੱਧਰ ਉੱਧਰ ਕਰਦੇ। ਆਹ ਸੂਈ ਲੱਗ ਗਈ ਆਪਣੀ, ਹੁਣ ਜੇ ਮਰਜ਼ੀ ਤੁਸੀਂ ਸੈੱਟ ਕਰੀ ਜਾਓ। ਮੋਢਾ ਦੇਖਦੇ ਹਾਂ ਆਪਾਂ ਇਹਨਾਂ ਦਾ ਕਿੰਨਾ ਪੈ ਜਾਂਦਾ, ਮੇਰਾ ਖਿਆਲ ਸਾਢੇ ਸਤਾਰਾਂ ਸੀਗਾ, ਸਤਾਰਾਂ ਇੰਚ ਹੈ, ਯਾਨੀ ਕਿ ਸਾਢੇ ਅੱਠ ਇੰਚ ਮੋਢਾ ਤਿਆਰ ਹੈ ਇਹਨਾਂ ਦਾ। ਜੋੜ ਆਪਾਂ ਇਹਨੂੰ ਕਿਵੇਂ ਪਾਉਣਾ ਉਹ ਚੀਜ਼ ਦੇਖੋ ਤੁਸੀਂ, ਸੈਂਟਰ 'ਚ ਜੋੜ ਪਾਵਾਂਗੇ ਆਪਾਂ ਇਹਨੂੰ, ਯਾਨੀ ਕਿ ਇੱਥੇ ਇੱਥੇ ਜੋੜ ਪਈ ਉਹ ਦਿਸੂਗਾ ਵੀ ਨਹੀਂ, ਠੀਕ ਆ। ਆਹ ਦੇਖੋ ਇੱਥੋਂ ਸੈੱਟ ਕਰ ਲਿਆ ਆਪਾਂ ਚੰਗੀ ਤਰ੍ਹਾਂ।
ਹੁਣ ਬਾਂਹ ਦੀ ਲੰਬਾਈ ਜਿਹੜੀ ਹੈਗੀ ਉਹ ਸਾਢੇ ਪੰਦਰਾਂ, ਇੱਥੋਂ ਬਾਰਡਰ ਤੋਂ ਮਿਲਾਂਗੇ ਆਪਾਂ ਸਾਢੇ ਪੰਦਰਾਂ। ਆ ਲਓ, ਇੱਕ ਦੋ ਸੂਤ ਵੱਧ ਕਰ ਲਿਆ ਕਰੋ, ਕਈ ਵਾਰੀ ਕੱਪੜਾ ਧੋਣ ਨਾਲ ਸੁੰਗੜ ਜਾਂਦਾ, ਬਾਅਦ ਦੇ ਵਿੱਚ ਕੋਈ ਹੱਲ ਨਹੀਂ ਹੁੰਦਾ ਨਾ। ਆਹ ਨਿਸ਼ਾਨ ਬਿਲਕੁਲ ਤੁਸੀਂ ਫੱਟੀ ਦੇ ਨਾਲ ਲਾ ਲਿਆ ਕਰੋ ਐਵੇਂ ਸਿੱਧਾ ਬਿਲਕੁਲ। ਆਪਾਂ ਇਸ ਪੀਸ ਲਾ ਲਾਂਗੇ ਇੱਥੋਂ। ਹੁਣ ਆਪਾਂ ਇੱਥੇ ਜੋੜ ਪਾਵਾਂਗੇ ਇਹਦਾ, ਭਾਵੇਂ ਇਸੇ ਕੱਪੜੇ ਦੀ ਪਾ ਲਈਏ। ਆਹ ਦੇਖੋ, ਇੱਕ ਆਹ ਚੀਜ਼ ਦਾ ਧਿਆਨ ਰੱਖਣਾ ਆਪਾਂ, ਆਹ ਕੱਪੜਾ ਘੱਟ ਆ ਆਪਣਾ, ਆਹ ਲੜ ਵੱਡੇ ਆ, ਆਪਾਂ ਨੀਚੇ ਵਾਲੇ ਲੜ ਤੋਂ ਸ਼ੁਰੂ ਕਰਾਂਗੇ, ਠੀਕ ਹੈ, ਜੋੜ ਪਾਉਣਾ। ਇੱਥੋਂ ਇਹਨੂੰ ਬਿਲਕੁਲ ਆਪਾਂ ਇੱਕ ਵਾਰੀ ਕੱਟ ਕੇ ਸਿੱਧਾ ਕਰਾਂਗੇ। ਹਾਂ ਠੀਕ ਆ, ਜੋੜ ਮੈਂ ਇਹਦੇ ਹਿਸਾਬ ਨਾਲ ਕੱਟੂੰਗਾ, ਜਿੱਥੇ ਜਿੱਥੇ ਆਪਦੀ ਆਪ ਪ੍ਰੈਸ ਮਾਰ ਕੇ ਸੈੱਟ ਆਈ ਜਾਣਗੇ ਆਪਾਂ ਉੱਥੇ ਸੈੱਟ ਕਰ ਲਾਂਗੇ। ਆਪਾਂ ਪੀਸ ਚੋਂ ਜੋੜ ਪਾ ਲਾਂਗੇ ਚਾਰੇ ਪੱਲਿਆਂ ਦੇ। ਇਸ ਤਰ੍ਹਾਂ ਵਿਛਾ ਲਾਂਗੇ ਇਹਨੂੰ ਆਪਾਂ, ਚੜ੍ਹਾ ਕਰਕੇ ਜੋੜ ਦਾ ਜਿੰਨਾ ਵੀ ਚੜ੍ਹਾ ਆਊਗਾ। ਆਹ ਹੋ ਗਿਆ ਆਪਣਾ ਚੜ੍ਹਾ ਕਰਕੇ ਇੱਥੇ ਇੱਕ ਦੋ ਤਿੰਨ, ਆਪਾਂ ਜੋੜ ਹੀ ਇੱਕ ਪਾ ਲੈਂਦੇ ਉਹਦਾ, ਜਾਂ ਬਾਅਦ ਚੋਂ ਸੈੱਟ ਕਰ ਦਾਂਗੇ, ਪਹਿਲਾਂ ਸਾਰੇ ਲੜ ਕੱਟ ਲਈਏ। ਹਾਂ ਆਪਾਂ ਪਹਿਲਾਂ ਲੜ ਇਕੱਠੇ ਕੱਟ ਲਈਏ ਪਹਿਲਾਂ ਇਹਦੇ ਚਾਰੇ, ਬਾਅਦ 'ਚ ਜੋੜ ਪਾ ਦੇ। ਦਬਾਅ ਚੜ੍ਹਾ ਕਰ ਲਿਆ ਜਿੰਨਾ ਸਿਉਣ ਦੇ ਵਿੱਚ ਹੋਊ ਕੱਪੜਾ। ਸਾਢੇ ਅੱਠ ਇਸ ਤਰ੍ਹਾਂ ਕੱਪੜਾ ਬਾਹਲਾ ਖਰਾਬ ਹੁੰਦਾ। ਹੁਣ ਦੇਖਦੇ ਆਪਾਂ ਖੋਲ੍ਹ ਕੇ, ਉਸ ਦਾ ਇੱਕ ਲੜ 'ਚ ਵੀ ਸਾਰੇ ਆ ਜਾਣ। ਐ ਪੂਰਾ ਬਿਉਂਤ ਲਿਆ ਕਰੋ, ਦੋ ਮਿੰਟ ਵੱਧ ਲੱਗਦੀ ਹੈ ਨਾ, ਫਿਰ ਆਪਾਂ ਨੂੰ ਉਵੇਂ ਹੱਥ ਟਿਕ ਜਾਂਦਾ ਵੱਧ ਕੱਪੜਾ ਖਰਾਬ ਕਰਨ ਦੇ ਵਿੱਚ। ਆ ਲਓ, ਠੀਕ ਆ। ਇਹ ਹੇਠਲਾ ਜੋੜ ਘਟੂਗਾ, ਫਿਰ ਆਪਾਂ ਨੂੰ ਬਾਅਦ ਚ ਲਾ ਲਾਂਗੇ ਸਿੰਗਲ ਨੂੰ ਇਕੱਲੇ ਨੂੰ ਇੱਥੇ, ਠੀਕ ਆ ਜੀ। ਪਹਿਲਾਂ ਆਪਾਂ ਪੀਸ ਲਾ ਲੈਂਦੇ ਜਿੰਨਾ ਆਪਾਂ ਨੂੰ ਲੋੜ ਹੈ। ਹੁਣ ਜਿਹੜਾ ਇਹਨਾਂ ਦਾ ਮੋਢਾ ਹੈਗਾ ਉਹ ਸਾਢੇ ਅੱਠ ਆ ਇੱਥੋਂ, ਯਾਨੀ ਕਿ ਆਹ ਲਓ, ਸਹੀ ਆ ਰਿਹਾ ਨਾ। ਹੁਣ ਆਪਾਂ ਨੂੰ ਇਸ ਹਿਸਾਬ ਨਾਲ ਜੋੜ ਲਾਵਾਂਗੇ ਵੀ ਐਂ ਕਰਕੇ ਸਿੰਗਲ ਲੜ ਤੋਂ ਐਵੇਂ ਆ ਹੋ ਗਿਆ ਆਪਣਾ ਜੋੜ ਇੱਥੇ ਸਾਢੇ ਅੱਠ ਸਾਢੇ ਨੌ। ਆਹ ਲਓ, ਕਿੰਨਾ ਹੀ ਇੱਥੋਂ ਚਾਰ, ਇੱਥੋਂ ਚਾਰ, ਇੱਕ ਪੀਸ ਲਾ ਲਾਂਗੇ ਤਾਂ ਜੋੜ ਦਾ। ਹਾਂ ਹੁਣ ਆਪਣੇ ਸਾਰੇ ਜੋੜ ਬਿਲਕੁਲ ਸਹੀ ਆ ਜਾਣਗੇ ਇੱਥੋਂ। ਇਹਦੇ ਆਪਾਂ ਤਿੰਨ ਹਿੱਸੇ ਬਣਾ ਲੈਂਦੇ ਹਾਂ।
ਹਾਂ ਹਾਂ ਲਓ, ਸਾਰੇ ਤੁਹਾਡੇ ਜੋੜ ਬਿਲਕੁਲ ਸਹੀ ਆਉਣਗੇ। ਇਹਦੇ ਉੱਪਰ ਆਪਾਂ ਰੱਖਾਂਗੇ ਚੜਾ ਕਰਕੇ ਐਂ। ਹੁਣ ਆਪਾਂ ਲਾਵਾਂਗੇ ਨਿਸ਼ਾਨ ਬਾਂਹ ਦੇ ਮੋਢੇ ਦਾ। ਜਿਹੜੀ ਮੂਹਰੀ ਹੈਗੀ ਆ ਉਹ ਹੈਗੀ ਆ ਦਸ ਇੰਚ, ਯਾਨੀ ਕਿ ਪੰਜ ਇੰਚ ਅੱਧਾ ਹੁੰਦਾ ਦਸ ਦਾ ਨਾ। ਆਹ ਹੋ ਗਿਆ ਤੁਹਾਡਾ ਪੰਜ ਇੰਚ। ਲੋੜ ਮੁਤਾਬਕ ਆਪਾਂ ਨੇ ਖੁੱਲ੍ਹਾ ਰੱਖਣਾ ਹੈਗਾ, ਦੋ ਰੱਖ ਲਿਆ ਕਰੋ ਦਬਾ ਜਾਂ ਢਾਈ, ਤੁਸੀਂ ਆਪਦੇ ਲੋੜ ਦੇ ਮੁਤਾਬਕ ਹੈ ਨਾ। ਕੂਹਣੀ ਕਿੰਨੀ ਆ? ਉਹ ਤੇਰਾਂ ਇੰਚ ਆ, ਸਾਢੇ ਛੇ। ਆਹ ਹੋ ਗਈ ਤੁਹਾਡੀ ਸਾਢੇ ਛੇ, ਆਹ ਮੈਂ ਡੇਢ ਇੰਚ ਵੱਧ ਰੱਖਦਾ ਹੁੰਦਾ, ਠੀਕ ਆ। ਨੀਚੇ ਨੂੰ ਜਿਹੜੀ ਢਲਾਣ ਦਿੰਦਾ ਹੁੰਦਾ ਮੈਂ ਉਹ ਤਿੰਨ, ਜੇ ਕਿਸੇ ਦਾ ਮੋਢਾ ਜ਼ਿਆਦਾ ਫਸਦਾ ਉਹਦੇ ਤੁਸੀਂ ਸਵਾ ਤਿੰਨ ਦੇ ਸਕਦੇ ਹੋ। ਕਈ ਵਾਰੀ ਐਂ ਹੁੰਦਾ ਵੀ ਮੋਢਾ ਅੜਨ ਦੇ ਚਾਂਸ ਹੁੰਦੇ ਨੇ, ਇੱਥੋਂ ਦੋ ਇੰਚ ਛੱਡ ਦਿਆ ਕਰੋ ਆਹ ਚੀਜ਼, ਇੱਥੋਂ ਸ਼ੇਪ ਦੇਣੀ ਸ਼ੁਰੂ ਕਰਿਆ ਕਰੋ, ਐਵੇਂ ਪੂਰੀ ਸ਼ੇਪ ਦਿਆ ਕਰੋ, ਪਿੱਛੇ ਨਾ ਬੁਲਬੁਲੇ ਜਿਹੇ ਨਾ ਬਣਨ। ਆਹ ਚੀਜ਼ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸੀ, ਆਹ ਸ਼ੇਪ ਦਾ ਇਹੀ ਮਤਲਬ ਹੁੰਦਾ ਹੈ ਵੱਧ ਦੇਣ ਦਾ, ਵੀ ਇੱਥੇ ਨਹੀਂ ਵਲ ਪੈ ਜਾਂਦੇ, ਇੱਥੇ ਆ ਉਹ ਫਿਰ ਜੇ ਆਪਾਂ ਘੱਟ ਰੱਖਾਂਗੇ ਦਬਾਅ, ਫਿਰ ਇੱਥੋਂ ਵੱਧ ਗੋਲਾਈ ਦਿੱਤੀ ਹੋਊਗੀ, ਫਿਰ ਉਹ ਵਲ ਜੇ ਨਹੀਂ ਪੈਂਦੇ। ਹੁਣ ਆਪਾਂ ਹੇਠ ਲੜ ਚੈੱਕ ਕਰਾਂਗੇ ਆਪਣਾ ਕਿੱਥੇ ਆ ਆ ਗਿਆ ਆਪਣਾ ਹੇਠ ਲੜ ਇੱਥੋਂ। ਤੇ ਆਹ ਫੱਟੀ ਦੇਖੋ ਆ ਵੀ ਹੁਣ ਇੱਥੇ ਵੀ ਆਪਾਂ ਨੂੰ ਪੂਰਾ ਕੰਮ ਦੇਊਗੀ, ਯਾਨੀ ਸ਼ੇਪ ਇੰਨੀ ਹੋਣੀ ਚਾਹੀਦੀ ਜਦੋਂ ਤੁਸੀਂ ਫੱਟੀ ਲਿਆਉਣੀ ਨਾ। ਹੁਣ ਆਹ ਫੱਟੀ ਤੁਸੀਂ ਲਿਆ ਕੇ ਵੀ ਮੇਰੇ ਤੋਂ ਫੋਟੋ ਮੰਗਵਾ ਕੇ ਵੀ ਲਿਆ ਸਕਦੇ ਹੋ ਨਾ। ਜੇ ਕੋਈ ਬਠਿੰਡੇ ਆ ਸਕਦਾ ਤਾਂ ਇੱਥੋਂ ਤਾਂ ਵਾਧੂ ਮਿਲ ਜਾਂਦੀਆਂ ਇਹ ਨੋਰਮਲੀ ਹੈ ਨਾ। ਹਾਂ, ਇਸੇ ਤਰ੍ਹਾਂ ਹੀ ਕਰੋ, ਇੱਥੋਂ ਸ਼ੁਰੂ ਕਰਾਂਗੇ ਆਪਾਂ, ਦੋ ਇੰਚ ਉੱਪਰ ਛੱਡ ਕੇ। ਕੱਛ ਦੇ ਵਿੱਚ ਦਬਾਅ ਰੱਖ ਦਿਆ ਕਰੋ, ਕਈ ਵਾਰ ਨਾ ਖੁੱਲ੍ਹਾ ਪੀੜਾ ਕਰਨਾ ਪਵੇ ਤਾਂ ਦਿੱਕਤ ਨਾ ਆਵੇ। ਹੁਣ ਇੱਥੇ ਆਪਾਂ ਲਿਖਾਂਗੇ ਮੋਢਾ ਕਿੰਨਾ, ਮੋਢਾ ਹੈਗਾ ਸਾਢੇ ਅੱਠ ਯਾਨੀ ਕਿ ਸਤਾਰਾਂ। ਕੂਹਣੀ ਕਿੰਨੀ ਆ? ਉਹ ਹੈਗੀ ਤੇਰਾਂ ਇੰਚ, ਆਹ ਹੋਈ ਤੁਹਾਡੀ ਕੂਹਣੀ ਤੇਰਾਂ। ਤੇ ਬਾਂਹ ਦੀ ਮੂਹਰੀ ਕਿੰਨੀ ਆ? ਉਹ ਹੈਗੀ ਦਸ ਇੰਚ। ਆਹ ਠੀਕ ਆ, ਸਮਝ ਆ ਗਈ ਤਾਂ ਕਮੈਂਟ ਬਾਕਸ ਦੇ ਵਿੱਚ ਤਾਂ ਵੀ ਦੱਸਿਓ, ਨਹੀਂ ਆਈ ਤਾਂ ਵੀ ਦੱਸਿਓ, ਤਾਂ ਕਿ ਆਪਾਂ ਦੁਬਾਰੇ ਵੀਡੀਓ ਬਣਾਈਏ। ਜਿਹੜੀਆਂ ਭੈਣਾਂ ਸਿੱਖੀਆਂ ਹੋਈਆਂ ਕੰਮ, ਉਹ ਇੱਕ ਇੱਕ ਦੋ ਦੋ ਭੈਣਾਂ ਨੂੰ ਅੱਗੇ ਜ਼ਰੂਰ ਕੰਮ ਸਿਖਾਇਆ ਕਰੋ, ਮਨਾ ਨਾ ਕਰਿਆ ਕਰੋ ਵੀ ਮੇਰੇ ਕੋਲ ਟਾਈਮ ਹੈ ਨਹੀਂ, ਟਾਈਮ ਹੈ ਨਹੀਂ, ਹੈ ਨਾ। ਟਾਈਮ ਕੱਢਣਾ ਪੈਂਦਾ, ਕਿਸੇ ਨੂੰ ਸਿਖਾਉਂਗੇ ਤਾਂ ਬਹੁਤ ਪੁੰਨ ਵਾਲਾ ਕੰਮ ਆ ਇਹ। ਬਾਕੀ ਜੇ ਕਿਸੇ ਭੈਣ ਨੇ ਵੱਧ ਕੋਈ ਗੱਲਬਾਤ ਕਰਨੀ ਹੋਵੇ ਜਾਂ ਕੱਪੜਾ ਪਾਉਣ ਬਾਰੇ ਸੋਚ ਰਹੇ ਜਾਂ ਕੱਪੜੇ ਵਾਲੇ ਦਾ ਨੰਬਰ ਨਹੀਂ ਮਿਲਦਾ ਵੀ ਕਿੱਥੋਂ ਰੇਟ ਸਹੀ ਮਿਲੂਗਾ, ਉਹ ਅੰਮ੍ਰਿਤਪਾਲ ਕੌਰ ਵਾਲੇ ਨੰਬਰ 'ਤੇ WhatsApp phone ਕਰਕੇ ਜਾਂ ਬੋਲ ਕੇ ਭੇਜ ਦਿਆ ਕਰੋ ਵੀ ਸਾਨੂੰ ਕੱਪੜੇ ਵਾਲੇ ਦਾ ਨੰਬਰ ਦੇ ਦਿਓ, ਅਸੀਂ ਜ਼ੀਰੋ ਲੈਵਲ ਤੋਂ ਕੰਮ ਸ਼ੁਰੂ ਕਰਨਾ ਚਾਹੁੰਦੇ ਹਾਂ ਵੀ ਪਿੰਡ ਦੇ ਵਿੱਚ ਸਾਡੇ ਦੁਕਾਨ ਹੈ ਨਹੀਂ। ਜੇ ਜਿਹਦੇ ਪਿੰਡ ਦੇ ਵਿੱਚ ਦੁਕਾਨ ਹੈ ਨਹੀਂ ਉਹਦੇ ਤਾਂ ਨੋਰਮਲ ਗੱਲ ਵੀ ਕੰਮ ਚੱਲੂਗਾ ਹੀ ਚੱਲੂਗਾ, ਹੈ ਨਾ। ਉਹ ਕੱਪੜਾ ਪਾ ਵੀ ਸਕਦੀਆਂ ਭੈਣਾਂ ਲੇਡੀ ਸੂਟਾਂ ਦਾ, ਤੇ ਜਿਨ੍ਹਾਂ ਨੇ ਪੈਸੇ ਵੀ ਨਹੀਂ ਲਾਉਣੇ, ਥੋੜਾ ਸਟਾਰਟ ਕਰਨਾ ਚਾਹੁੰਦੇ ਆ, ਉਹ ਆਨਲਾਈਨ ਇੱਕ ਆਉਂਦਾ ਗਾ, ਇੱਕ ਭੈਣ ਦਾ ਨੰਬਰ ਹੈਗਾ ਮੇਰੇ ਕੋਲੇ, ਉਹ ਇਹਨਾਂ ਤੋਂ ਨੰਬਰ ਲੈ ਕੇ ਉਸ ਭੈਣ ਦਾ, ਉਸ ਨੰਬਰ ਤੇ ਕਾਲ ਕਰਕੇ ਇੱਕ ਇੱਕ ਦੋ ਦੋ ਸੂਟ ਮੰਗਵਾ ਲਿਆ ਕਰੋ। ਭੇਜਣ ਦਾ ਕੋਈ ਵੀ ਖਰਚਾ ਨਹੀਂ, ਹਨਾ। ਤੇ ਬਾਕੀ ਜੇ ਗੱਲ ਕਰੀਏ ਆਪਾਂ ਕੁੜਤੇ ਪਜਾਮਿਆਂ ਦੀ, ਜਿਹੜਾ ਆਪਣੇ ਕੋਲੇ ਕੱਪੜਾ, ਇਹਦੇ ਵਿੱਚ ਤੁਸੀਂ ਫੋਨ ਤੇ ਰੰਗ ਸਿਲੈਕਟ ਕਰਕੇ, ਜਿਵੇਂ ਹੁਣ ਗਰਮੀ ਆ ਗਈ ਨਾ, ਸ਼ਹਿਰ ਬੰਨੇ ਜਾਣ ਦੀ ਤੁਹਾਨੂੰ ਲੋੜ ਨਹੀਂ, ਨਾਪ ਦੀ ਵੀਡੀਓ ਮੈਂ ਆਪੇ ਪਾ ਦੂੰਗਾ ਤੁਹਾਨੂੰ। ਤੁਸੀਂ ਰੰਗ ਸਿਲੈਕਟ ਕਰਕੇ ਆਪਣੇ ਤੋਂ ਕੁੜਤੇ ਪਜਾਮੇ ਕੱਪੜਾ ਲੈ ਕੇ ਇੱਥੋਂ ਹੀ ਸਿਲਾਈ ਕਰਵਾ ਸਕਦੇ ਹੋ, ਹਨਾ। ਬਾਕੀ ਰੰਗ ਦੀ ਤੇ ਕੱਪੜੇ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ। ਤੇ ਇਹ ਆਪਣਾ ਜੈਂਪਰ ਕੱਟਿਆ ਗਿਆ, ਜਿਹੜੀ ਇਹਦੀ ਸਲਵਾਰ ਦੀ ਵੀਡੀਓ ਹੁਣ ਆਪਾਂ ਕੋਸ਼ਿਸ਼ ਕਰਕੇ ਦੇਖਾਂਗੇ ਵੀ ਜੇ ਉਹਦੇ ਵਿੱਚ ਵਲ ਵਗੈਰਾ ਵਾਲੇ ਨਾ ਹੋਏ ਤਾਂ ਮੈਂ ਉਹਦੀ ਵੀਡੀਓ ਹੁਣੀ ਪਾ ਦੂੰਗਾ, ਨਹੀਂ ਫਿਰ ਥੋੜਾ ਰੋਕ ਕੇ ਪਾ ਦੂੰਗਾ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।